ਕੀ ਇਹਨੂੰ ਬਚਾ ਸਕਦੇ ਹਾਂ ਜਾਂ ਇਹਦੇ ਬਾਰੇ ਕੋਈ ਗਾਈਡਲਾਈਨਸ ਆਪਾਂ ਕ- ਕਰ ਸਕਦੇ ਹਾਂ ਕਿ ਜਿਹਦੇ ਕਰਕੇ ਜਿਹੜੀਆਂ ਯੰਗ ਡੈਥਸ ਹੈਗੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਘਟਾ ਸਕਦੇ ਹਾਂ, ਉਹਦੇ ਕਾਰਨ ਕੀ ਹੈ? ਇਹ ਅਕਸਰ ਸਵਾਲ ਤੁਸੀਂ ਸਾਰੇ ਪੁੱਛਦੇ ਹੋ ਔਰ ਆਪਣੇ ਮੀਡੀਆ 'ਚ ਆਉਂਦਾ ਵੀ ਹੈ ਔਰ ਸਾਡੇ ਲਈ ਵੀ ਬੜਾ ਅਨਫੋਰਚੂਨੇਟ ਹੈ ਕਿ ਜਦੋਂ ਕੋਈ ਯੰਗ ਡੈਥ ਹੋ ਜਾਂਦੀ ਹੈ ਕੋਈ ਸਟੂਡੈਂਟ ਦੀ ਜਾਂ ਜਿਮ ਖੇਲਦੇ ਖੇਲਦੇ, ਤਾਂ ਸਾਨੂੰ ਸਡਨਲੀ ਕਲੈਪਸ, ਉਹਦੇ ਕੋਲ ਟਾਈਮ ਨਹੀਂ ਹੁੰਦਾ। ਅੱਜ ਅਸੀਂ ਜਿਹੜੀ health ADVISORY ਰਿਲੀਜ਼ ਕੀਤੀ ਹੈ, ਜਿਹੜੀ ਕਿ ਜਿਮ ਵਾਸਤੇ ਕਿਹੜੀ ਕਿਹੜੀ ਡਾਈਟ ਹੈ, ਜਿਹੜੇ ਖਾਣਾ ਹੈ ਜਿਹੜੇ ਦੇ ਨਾਲ ਨੁਕਸਾਨ ਹੁੰਦਾ, ਉਹਦੇ ਬਾਰੇ ਦੱਸਿਆ ਗਿਆ ਔਰ ਕਿਹੜੇ ਲੋਕਾਂ ਨੂੰ ਕੁਝ ਟੈਸਟ ਪਹਿਲਾਂ ਕਰਾਉਣੇ ਪੈਂਦੇ ਆ ਜਿਮ ਜਾਣ ਤੋਂ ਪਹਿਲਾਂ, ਉਹਦੇ ਬਾਰੇ ਦੱਸਿਆ ਗਿਆ। ਸੋ ਇਹ ਜਿਹੜੀ ਜਾਣਕਾਰੀ ਹੈ, ਮੇਰਾ ਖਿਆਲ ਹਿੰਦੁਸਤਾਨ ਦੀ ਪਹਿਲੀ ਇਹ ਇਹ ਹੈਗੀ ADVISORY ਤੇ ਮੇਰਾ ਖਿਆਲ ਹੈ ਕਿ ਜੋ ਇਹ ਰਿਲੀਜ਼ ਹੋਈ ਹੈ।
ਕਿ ਜਦੋਂ ਜਿਮ ਦੇ ਵਿੱਚ ਪੱਚੀ ਤੀਹ ਚਾਲੀ ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਤੇ ਮਲਟੀ ਫੈਕਟੋਰੀਅਲ ਜਿਹੜੀ ਹੈਗੀ, ਜਿਹਨੂੰ ਅਸੀਂ ਡਿਜ਼ੀਜ਼ ਕਹਿੰਦੇ ਆ, ਵੀ ਇਹਦੇ ਵਿੱਚ ਕਿਹੜੇ ਕਿਹੜੇ ਆ, ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ, ਡਾਈਟ ਨਾਲ ਰਿਲੇਟਡ ਕੀ ਹੈ। ਦੇਖੋ, ਇਹਦੇ 'ਚ ਇੱਕ ਤਾਂ ਜਿਹੜਾ ਇਸ ਵੇਲੇ ਤਾਂ ਅੱਜ ਤਾਂ ਅਸੀਂ ADVISORY ਜਾਰੀ ਕੀਤੀ ਆ ਵੀ ਜਿਹੜਾ ਤੁਹਾਡੀ ਖੁਰਾਕ ਬਾਰੇ, ਨਿਊਟ੍ਰੀਸ਼ਨ ਬਾਰੇ ਔਰ ਤੁਸੀਂ ਐਕਸਰਸਾਈਜ਼ ਕਿਸ ਤਰ੍ਹਾਂ ਕਰਨੀ ਹੈ, ਵੀ ਕਿਹੜਾ ਬੰਦਾ ਕਿਹੜੀ ਐਕਸਰਸਾਈਜ਼ ਕਰ ਸਕਦਾ। ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏਗੀ ਵੀ ਇਹਦਾ ਕਾਰਨ ਕੀ ਹੈ, ਵੀ ਕਾਰਡੀਅਕ ਕਾਜ਼ਸ ਹੈ, ਕੋਈ ਹਾਰਟ ਪ੍ਰੋਬਲਮ ਹੈ ਜਾਂ ਕੋਈ ਸਟ੍ਰੈਸ ਕਰਕੇ ਹੈ ਜਾਂ ਕੋਈ ਉਹਨਾਂ ਦੀ ਨਿਊਟ੍ਰੀਸ਼ਨ ਦੇ ਵਿੱਚ ਅਲਫਾ ਟੌਕਸਿਨਸ ਹੈ, ਕੋਈ ਸਟੀਰੋਇਡ ਜਾਂ ਹੈਵੀ ਮੈਟਲਸ ਆ, ਵੀ ਕਿਉਂ ਹੋ ਰਿਹਾ ਹੈ ਸਾਰਾ। ਉਹਦੀ ਹੁਣ ਸਟੱਡੀ ਹੋਏਗੀ, ਉਹਦੀ ਸਾਨੂੰ ਸਟੱਡੀ ਸ਼ੇਅਰ ਕਰਾਂਗੇ। ਸਾਨੂੰ ਮੈਨੂੰ ਲੱਗਦਾ ਵੀ ਛੇ ਮਹੀਨੇ 'ਚ ਇਹਦੇ ਰਿਜ਼ਲਟਸ ਆ ਜਾਣਗੇ।
ਸੋ ਇਹ ਹੁੰਦਾ ਕਿ ਸਾਰਿਆਂ ਨੂੰ ਆਪਾਂ ਨੂੰ ਪਤਾ, ਅੱਜ ਕੱਲ੍ਹ ਜਿਹੜੇ ਬੱਚੇ ਨੇ ਜਿੰਮ 'ਚ ਜਾਂਦੇ ਨੇ, ਕਈ ਵਾਰੀ ਜਿੰਮ 'ਚ ਡਿੱਗ ਜਾਂਦੇ ਨੇ, ਕਾਰਡੀਅਕ ਅਰੈਸਟ ਹੋ ਰਿਹਾ ਹੈਗਾ। ਤੇ ਇਸ ਕਰਕੇ ਇਹੋ ਜਿਹੀਆਂ ਪ੍ਰੋਬਲਮ ਆ ਰਹੀਆਂ, ਜਿਹੜੀਆਂ ਮਦਰਜ਼ ਨੇ ਹੁੰਦੀਆਂ ਨੇ, ਉਹਨਾਂ ਦੀ ਡਾਈਟ ਵੀਕ ਹੁੰਦੀ ਹੈਗੀ ਤੇ ਜਦੋਂ ਬਰਥ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਵੀ ਡੈਥ ਵੀ ਹੋ ਜਾਂਦੀ ਹੈ। ਸੋ ਇਹ ਦੋ ਤਿੰਨ ਬਹੁਤ ਵੱਡੀਆਂ ਸ- ਸਾਡੀ ਚਿੰਤਾ ਸੀ ਤੇ ਉਹਦੇ ਬਾਰੇ ਅਸੀਂ ਇੱਕ ADVISORY ਇਸ਼ੂ ਕੀਤੀ ਹੈ, ਜਿਹਦੇ 'ਚ ਦਇਆਨੰਦ ਮੈਡੀਕਲ ਕਾਲਜ ਦੇ ਡਾਕਟਰਸ, punjab ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ, ਗਡਵਾਸੂ ਦੇ ਸਾਇੰਟਿਸਟ, ਤੇ ਉਹ ਅਸੀਂ ਇੱਕ ADVISORY ਜਿਹੜੀ ਜਾਰੀ ਕੀਤੀ ਹੈ।
ADVISORY ਜਾਰੀ ਕੀਤੀ ਗਈ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਸੋ ਇਹ ਹੁੰਦਾ ਕਿ ਸਾਰਿਆਂ ਨੂੰ ਆਪਾਂ ਨੂੰ ਪਤਾ, ਅੱਜ ਕੱਲ੍ਹ ਜਿਹੜੇ ਬੱਚੇ ਨੇ ਜਿੰਮ 'ਚ ਜਾਂਦੇ ਨੇ, ਕਈ ਵਾਰੀ ਜਿੰਮ 'ਚ ਡਿੱਗ ਜਾਂਦੇ ਨੇ, ਕਾਰਡੀਅਕ ਅਰੈਸਟ ਹੋ ਰਿਹਾ ਹੈਗਾ। ਤੇ ਇਸ ਕਰਕੇ ਇਹੋ ਜਿਹੀਆਂ ਪ੍ਰੋਬਲਮ ਆ ਰਹੀਆਂ, ਜਿਹੜੀਆਂ ਮਦਰਜ਼ ਨੇ ਹੁੰਦੀਆਂ ਨੇ, ਉਹਨਾਂ ਦੀ ਡਾਈਟ ਵੀਕ ਹੁੰਦੀ ਹੈਗੀ ਤੇ ਜਦੋਂ ਬਰਥ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਵੀ ਡੈਥ ਵੀ ਹੋ ਜਾਂਦੀ ਹੈ। ਸੋ ਇਹ ਦੋ ਤਿੰਨ ਬਹੁਤ ਵੱਡੀਆਂ ਸ- ਸਾਡੀ ਚਿੰਤਾ ਸੀ ਤੇ ਉਹਦੇ ਬਾਰੇ ਅਸੀਂ ਇੱਕ ADVISORY ਇਸ਼ੂ ਕੀਤੀ ਹੈ, ਜਿਹਦੇ 'ਚ ਦਇਆਨੰਦ ਮੈਡੀਕਲ ਕਾਲਜ ਦੇ ਡਾਕਟਰਸ, punjab ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ, ਗਡਵਾਸੂ ਦੇ ਸਾਇੰਟਿਸਟ, ਤੇ ਉਹ ਅਸੀਂ ਇੱਕ ADVISORY ਜਿਹੜੀ ਜਾਰੀ ਕੀਤੀ ਹੈ, ਉਹਦੇ 'ਚ ਤਿੰਨ ਕਲਰ ਨੇ, ਇੱਕ ਹਰੇ ਰੰਗ ਦਾ ਚਾਰਟ ਹੈ, ਇੱਕ ਪੀਲੇ ਰੰਗ ਦਾ ਚਾਰਟ ਹੈ, ਇੱਕ ਲਾਲ ਦਾ। ਹਰੇ ਦੇ ਜੋ ਲਿਖਿਆ, ਇਹਦਾ ਮਤਲਬ ਇਹ ਹੈਗਾ ਉਹ ਨੈਚੁਰਲ ਹੈ, ਉਹ ਤੁਸੀਂ ਬਿਨਾਂ ਕਿਸੇ ਝਿਜਕ ਤੋਂ ਖਾ ਸਕਦੇ ਹੋ। ਜਿਹੜਾ ਯੈਲੋ ਵਾਲਾ ਹੈਗਾ ਵੀ ਥੋੜ੍ਹਾ ਜਿਹਾ ਸੋਚ ਕੇ ਖਾਈਏ, ਜ਼ਿਆਦਾ ਨਾ ਖਾਈਏ। ਜਿਹੜਾ ਰੈੱਡ ਵਾਲਾ ਨਾ, ਉਹਦਾ ਵੀ ਖਾਈਏ ਨਾ। ਸੋ ਇਹ ਅਸੀਂ ਸਾਰਿਆਂ ਤੱਕ ਪਹੁੰਚਾਉਣੀ ਚਾਹੁੰਦੇ। ਇਹ ਨਹੀਂ ਕਿ ਜਿਮ ਵਾਸਤੇ ਹੈ, ਇਹ ਤਾਂ ਹਰ ਇੱਕ ਵਾਸਤੇ ਹੈ। ਆਪਾਂ ਸਾਰੇ ਜਿਵੇਂ ਆਪਾਂ ਹਰ ਰੋਜ਼ ਡਾਈਟ ਲੈਂਦੇ ਹਾਂ, ਸਭ ਵਾਸਤੇ ADVISORY ਹੈ।
ਬਿਲਕੁਲ ਸਰ, ਆਪਾਂ ਪਿਛਲੇ ਦਿਨੋਂ ਦੇਖ ਰਹੇ ਹਾਂ ਕਾਫੀ ਜ਼ਿਆਦਾ ਕਾਰਡੀਅਕ ਅਰੈਸਟ ਹੋ ਰਹੇ ਸੀ, ਇਹ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਨੂੰ ਜ਼ਰੂਰੀ ਸਮਝਣਾ ਪਿਆ।
ਉਸੇ ਕਰਕੇ ਕੀਤਾ, ਉਸੇ ਕਰਕੇ ਉਸੇ ਕਰਕੇ, ਕਿਉਂਕਿ ਇਹ ਹੁੰਦਾ ਹੈ ਜਿਵੇਂ ਹੁਣ ਆਪਾਂ ਕਾਰ ਹੈਗੀ ਹੈ, ਕਾਰ ਦੀ ਸਪੀਡ ਬਹੁਤ ਤੇਜ਼ ਹੁੰਦੀ ਹੈ। ਜਦੋਂ ਪਹਿਲਾਂ ਵੀ ਪਲੇਅਰ ਹੁੰਦੇ ਸੀ, ਜਿਹੜੇ ਪਹਿਲੇ ਪਲੇਅਰ ਹੁੰਦੇ ਸੀ, ਉਹ ਆਂਡਾ ਖਾਂਦੇ ਸੀ, ਉਹ ਕੇਲਾ ਖਾਂਦੇ ਸੀ, ਉਹ ਦੁੱਧ ਪੀਂਦੇ ਸੀ, ਉਹ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਐਥਲੀਟ ਰਹੇ ਨੇ।
ਬਿਲਕੁਲ ਜੀ।
ਉਦੋਂ ਇਹ ਜਿਹੜੀ ਅੱਜ ਕੱਲ੍ਹ ਸਿੰਥੈਟਿਕ ਪ੍ਰੋਟੀਨ ਵਗੈਰਾ ਨਹੀਂ ਸੀ ਤੇ ਅਸੀਂ ਸਪੀਡ ਵਧਾਉਣੀ ਹੈ ਕਿ ਸਿੰਥੈਟਿਕ ਪ੍ਰੋਟੀਨ ਖਾ ਕੇ ਬਾਡੀ ਇੱਕਦਮ ਸਾਡੀ ਵੱਡੀ ਹੋ ਜਾਵੇ, ਉਹ ਇੱਕ ਐਕਸੀਡੈਂਟ ਕਰ ਰਹੀ ਹੈ।
ਹੂੰ ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤਾ।
ਉਹਦੇ ਮੱਦੇਨਜ਼ਰ ਕੀਤਾ।
ਤੇ ਸਰ, ਇਸ ਦੀ ਰਿਸਰਚ ਜਿਹੜੀ ਕਿ ਅੱਗੇ ਚੱਲਦੀ ਰਹੇਗੀ ਜੀ ਹਾਲੇ?
ਇਹ ਇਹ ਅਸੀਂ ਬਹੁਤ ਇਹਦੇ ਰਿਸਰਚ ਕਰਨੀ ਹੈ, ਇਹ ਤਾਂ ਸ਼ੁਰੂਆਤ ਹੋਈ ਹੈ। ਬਾਕੀ ਜਿਹੜੇ ਅਸੀਂ ਕਹਿੰਦੇ ਕਿ ਪ੍ਰੋਟੀਨ ਖਾਣ ਨਾਲ ਹੋ ਗਈ, ਉਹ ਪ੍ਰੋਟੀਨ ਕਿੱਦਾਂ ਦਾ, ਕਿਹਨੇ ਬਣਾਇਆ, ਕਿੱਥੋਂ ਆਇਆ ਹੈਗਾ, ਉਹਦੀ ਕੀ ਕੰਪੋਜੀਸ਼ਨ ਹੈ, ਇਹ ਸਾਰੀ ਰਿਸਰਚ ਹੋਰ ਬਹੁਤ ਹੋਣੀ ਹੈ।
ਨੇ ਉਹ ਸਡਨਲੀ ਜਿਹੜੀਆਂ ਡੈਥਸ ਹੋ ਰਹੀਆਂ, ਉਹ ਕਿਉਂ ਹੁੰਦੀਆਂ ਨੇ ਤੇ ਉਹਦਾ ਕੀ ਕਾਰਨ ਹੈ? ਕੀ ਇਹਨੂੰ ਬਚਾ ਸਕਦੇ ਹਾਂ ਜਾਂ ਇਹਦੇ ਬਾਰੇ ਕੋਈ ਗਾਈਡਲਾਈਨਸ ਆਪਾਂ ਕ- ਕਰ ਸਕਦੇ ਹਾਂ ਕਿ ਜਿਹਦੇ ਕਰਕੇ ਜਿਹੜੀਆਂ ਯੰਗ ਡੈਥਸ ਹੈਗੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਘਟਾ ਸਕਦੇ ਹਾਂ, ਉਹਦੇ ਕਾਰਨ ਕੀ ਹੈ? ਇਹ ਅਕਸਰ ਸਵਾਲ ਤੁਸੀਂ ਸਾਰੇ ਪੁੱਛਦੇ ਹੋ ਔਰ ਆਪਣੇ ਮੀਡੀਆ 'ਚ ਆਉਂਦਾ ਵੀ ਹੈ ਔਰ ਸਾਡੇ ਲਈ ਵੀ ਬੜਾ ਅਨਫੋਰਚੂਨੇਟ ਹੈ ਕਿ ਜਦੋਂ ਕੋਈ ਯੰਗ ਡੈਥ ਹੋ ਜਾਂਦੀ ਹੈ ਕੋਈ ਸਟੂਡੈਂਟ ਦੀ ਜਾਂ ਜਿਮ ਖੇਲਦੇ ਖੇਲਦੇ, ਤਾਂ ਸਾਨੂੰ ਸਡਨਲੀ ਕਲੈਪਸ, ਉਹਦੇ ਕੋਲ ਟਾਈਮ ਨਹੀਂ ਹੁੰਦਾ। ਤਾਂ ਸਰ ਨੇ ਅ, ਆਪਣੇ ਡਾਕਟਰ ਬਲਬੀਰ ਸਿੰਘ ਸਰ ਨੇ, ਇਹਨਾਂ ਨੇ ਇੱਕ ਜੁਲਾਈ ਨੂੰ, ਬਹੁਤ ਦੇਰ ਤੋਂ ਇਹ ਕਹਿ ਰਹੇ ਸੀ ਕਿ ਆਪਾਂ ਨੂੰ ਡਾਕਟਰ ਸਾਹਿਬ ਕੁਝ ਕਰਨਾ ਚਾਹੀਦਾ ਸਾਰਿਆਂ ਨੂੰ ਇਸ ਤੇ। ਤਾਂ ਇਹਨਾਂ ਦਾ ਇੱਕ ਆਈਡੀਆ ਸੀ ਕਿ ਸਾਰੇ ਬੰਦੇ ਰਲ ਮਿਲ ਕੇ, ਜਿਹਦੇ ਵਿੱਚ ਪੀਏਯੂ ਦਾ ਐਕਸਪਰਟੀਜ਼ ਹੋਵੇ, ਬਾਕੀ ਇੰਸਟੀਚਿਊਟ ਗਡਵਾਸੂ ਹੋਵੇ, ਦਇਆਨੰਦ ਮੈਡੀਕਲ ਕਾਲਜ ਹੋਵੇ ਔਰ ਬਾਕੀ ਵੀ ਜਿਹੜੇ ਡਾਕਟਰਸ ਹੈ, ਪੰਜਾਬੀ ਵੀ ਨੇ, ਪੰਜਾਬ ਦੇ ਨੇ ਔਰ ਇੰਡੀਆ ਦੇ ਬ- ਬੜੇ ਡਾਕਟਰ ਹੈ, ਉਹਨਾਂ ਨਾਲ ਇਕੱਠਾ ਕਰਕੇ ਆਪਾਂ ਕੁਝ ਇਦਾਂ ਦੀ ਚੀਜ਼ ਸ਼ੁਰੂ ਕਰੀਏ, ਐਡਵਾਈਸ ਦੇਣੀ ਸ਼ੁਰੂ ਕਰੀਏ ਵੀ ਕਿਹੜੇ ਲੋਕ ਨੇ ਜਿਹੜੇ ਜਿਮ ਜਾ ਕੇ ਜਿਨ੍ਹਾਂ ਨੂੰ ਕੋਈ ਬਿਮਾਰੀਆਂ ਹੋ ਸਕਦੀਆਂ ਜਾਂ ਕੋਈ ਸਿੰਪਟਮ ਨੇ, ਉਹਨਾਂ ਨੂੰ ਜਿਮ ਜਾਣ ਤੋਂ ਪਹਿਲਾਂ ਕਿਹੜੇ ਟੈਸਟ ਕਰਾਉਣੇ ਚਾਹੀਦੇ ਆ, ਕਿੰਨਾਂ ਵਾਸਤੇ ਜਿਮ ਜਾਣਾ ਖਤਰਨਾਕ ਹੋ ਸਕਦਾ ਹੈ ਜਾਂ ਕਿੰਨਾਂ ਨੂੰ ਕੁਝ ਫੈਮਿਲੀ ਹਿਸਟਰੀ ਹੈ, ਉਹਨਾਂ ਤੇ ਜਿਮ ਵਾਕਈ ਲਾਈਫ ਥ੍ਰੈਟਨਿੰਗ ਹੋ ਸਕਦਾ ਹੈ। ਔਰ ਦੂਸਰਾ, ਆਪਾਂ ਹਮੇਸ਼ਾ ਇਹ ਡਿਸਕਸ ਕਰਦੇ ਹਾਂ ਕਿ ਜਿਹੜੇ ਜਿਮ 'ਚ ਆਪਾਂ ਲੋਕ ਆਪਾਂ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਸਪਲੀਮੈਂਟਸ ਨੇ, ਬਾਕੀ ਚੀਜ਼ਾਂ ਨੇ, ਉਹ ਕਈ ਅਡਲਟਰੇਟਡ ਨੇ ਔਰ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੇ ਅੱਜ ਕੱਲ੍ਹ ਯੰਗਸਟਰ ਉਹਨਾਂ ਨੂੰ ਐਨਰਜੀ ਡਰਿੰਕਸ ਨੇ ਜਾਂ ਸਟੀਰੋਇਡ ਇੰਜੈਕਸ਼ਨ ਹੈ, ਜਿਹੜੇ ਕਿ ਬਿਲਕੁਲ ਬੈਨਡ ਹੀ ਨੇ, ਮਤਲਬ ਬਿਲਕੁਲ ਉਹਨਾਂ ਨੂੰ ਅਲਾਉ ਹੀ ਨਹੀਂ ਕਰ ਸਕਦੇ, ਪਰੰਤੂ ਉਹ ਸਿਹਤ ਤੇ ਨਾ ਕੇਵਲ ਹਾਰਟ, ਗੁਰਦੇ, ਲਿਵਰ, ਉਹ ਇਹ ਸਾਰਿਆਂ ਤੇ ਡਾਇਰੈਕਟ ਔਰ ਇਨਡਾਇਰੈਕਟ ਇਫੈਕਟ ਕਰਕੇ ਫੇਲ ਕਰ ਦਿੰਦੇ ਨੇ। ਤੇ ਛੋਟੀ ਉਮਰ 'ਚ ਸਾਡੇ ਡਾਕਟਰਸ ਕੋਲੇ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦਾ ਲਿਵਰ ਜਾਂ ਕਿਡਨੀ ਪ੍ਰੋਬਲਮ ਹੁੰਦੀ ਹੈ ਜਾਂ ਫਿਰ ਉਹਨਾਂ ਦਾ ਜਦੋਂ ਡਾਇਰੈਕਟ ਹਾਰਟ ਦੀ ਇਨਵੋਲਵ ਹੋ ਜਾਂਦੀ ਹੈ, ਸਪੈਸ਼ਲੀ ਜਦੋਂ ਜਿਮ ਜਾਂ ਸਪੋਰਟਸ ਕਰਦੇ ਨੇ, ਤਾਂ ਉਹਨਾਂ ਨੂੰ ਸਡਨ ਕਾਰਡੀਅਕ ਡੈਥ ਹੁੰਦੀ ਹੈ। ਸੋ ਇਹਦੇ ਵਾਸਤੇ ਸਰ ਵੱਲੋਂ ਇੱਕ ਕਮੇਟੀ ਬਣਾਈ ਗਈ। ਉਹਦੇ ਵਿੱਚ ਉਹਨੂੰ ਐਕਸਪੈਂਡ ਕਰਕੇ ਅਸੀਂ ਤਿੰਨੋਂ ਇੰਸਟੀਚਿਊਟਸ ਦੇ ਬੰਦਿਆਂ ਨੂੰ ਲਿੱਤਾ, ਜਿਹੜੀ ਫੈਕਲਟੀ ਹੈ, ਔਰ ਉਸ ਤੋਂ ਬਾਅਦ ਉਹ ਫੈਕਲਟੀ ਨਾਲ ਕੰਟਰੀ ਦੇ ਜਿਹੜੇ ਟੌਪ ਕਾਰਡੀਓਲੋਜਿਸਟ ਸੀ, ਸਰ ਦੀ ਪਰਸਨਲ ਇਨਵੋਲਵਮੈਂਟ ਸੀ, ਵੀਸੀ ਸਾਹਿਬ ਦੇ ਪਰਸਨਲ ਨੋਨ ਟੂ ਸੀ, ਡਾਕਟਰ ਸਾਹਿਬ ਦੇ ਨੋਨ ਟੂ ਸੀ, ਉਹ ਜਿਹੜੇ ਸੀਨੀਅਰ ਇਸ ਚੀਜ਼ ਦੇ ਫੀਲਡ ਹੈ, ਉਹਨਾਂ ਨੂੰ ਵੀ ਇਹ ਸਰਕੂਲੇਟ ਕੀਤਾ। ਤਾਂ ਉਹਨਾਂ ਦੇ ਵੀ ਜੋ ਇਹਦੇ ਵਿੱਚ ਆਇਆ, ਕਿਉਂਕਿ ਇਹ ਕੰਟਰੀ ਦੀ ਪਹਿਲੀ ਹੈ, ਕਿਸੇ ਨੂੰ ਵੀ ਨਹੀਂ ਪਤਾ ਕਿ ਇਹਦਾ ਅੱਗੇ ਕੀ ਹੈ, ਪਰ ਜੋ ਵੀ ਪ੍ਰੈਜ਼ੈਂਟ ਐਵੀਡੈਂਸ ਸੀਗਾ ਔਰ ਇੰਨੇ ਲੋਕਾਂ ਦਾ ਜਿਹੜਾ ਵਿਜ਼ਡਮ ਇਕੱਠੇ ਹੋ ਕੇ ਇਹ ADVISORY ਜਿਹੜੀ ਅੱਜ ਬਣਾਈ ਤੇ ਅੱਜ ਆਪਾਂ ਇਸ ਦਿਨ ਉਸ ਚੀਜ਼ ਵਾਸਤੇ ਪਹੁੰਚੇ ਹਾਂ। ਬਾਕੀ ਜੋ ਸਰ ਨੇ ਇਸ ਨੂੰ ਸ਼ੁਰੂ ਕੀਤਾ, ਤਾਂ ਡਾਕਟਰ ਸਾਹਿਬ ਤੁਹਾਨੂੰ ਇਹਦੇ ਬਾਰੇ ਅੱਗੇ।
ਅਚਾਨਕ ਜਿਹੜਾ ਕੋਈ ਯੰਗ ਬੰਦਾ, ਕੋਈ ਚਾਹੇ ਸਪੋਰਟਸ ਪਰਸਨ ਹੈ, ਕੋਈ ਕ੍ਰਿਕਟ ਖੇਡਦਾ ਹੋਇਆ, ਕੋਈ ਜਿਮ ਵਿੱਚ ਤੇ ਜਾਂ ਕੋਈ ਜਿਹੜਾ ਕੋਈ ਫਿਲਮ ਐਕਟਰ ਜਾਂ ਐਕਟਰਸ ਜਿਹੜੇ ਆਪਣੇ ਪਰਫਾਰਮੈਂਸ ਦਿੰਦੇ ਹੋਏ ਸਟੇਜ ਦੇ ਉੱਤੇ ਹੀ ਮਤਲਬ ਅਚਾਨਕ ਡੈਥ ਹੋ ਜਾਣਾ, ਇਹ ਇੱਕ ਅ, ਜਿਹੜਾ ਮੈਂ ਕਹੂੰਗਾ ਕਿ ਅ, ਮਤਲਬ ਬਹੁਤ ਪੁਰਾਣਾ ਨਹੀਂ, ਇੱਕ ਰੀਸੈਂਟ ਵਰਤਾਰਾ ਸੀਗਾ।
ਕੁਦਰਤੀ ਤੌਰ ਤੇ ਮੇਰੇ ਨਾਲ ਜਿਹੜੇ ਦੋ ਕਾਰਡੀਓਲੋਜਿਸਟ ਬੈਠੇ ਆ ਜੀ, ਡਾਕਟਰ ਬਿਸ਼ਪ ਮੋਹਨ ਸਾਡੇ ਪ੍ਰਿੰਸੀਪਲ ਇਨਵੈਸਟੀਗੇਟਰ ਆ ਔਰ ਡਾਕਟਰ ਵਾਂਡਰ ਜਿਹੜੇ ਡਾਇਰੈਕਟਰ ਪ੍ਰਿੰਸੀਪਲ ਵੀ ਆ। ਇਹ ਦਿਲ ਦੇ ਮਾਹਰ ਹੈ, ਬਟ ਕੁਛ ਸਵਾਲ ਇਹਨਾਂ ਦੇ ਮਨ 'ਚ ਵੀ ਸੀਗੇ, ਕੁਛ ਸਵਾਲ ਮੇਰੇ ਮਨ 'ਚ ਸੀਗੇ। ਸਾਡੇ ਨਾਲ ਵਾਈਸ ਚਾਂਸਲਰ ਸਾਹਿਬ ਬੈਠੇ ਆ ਜੀ, ਗੋਸਲ ਸਾਹਿਬ ਔਰ ਜੇਪੀ ਸਿੰਘ ਜੀ।
ਗਿੱਲ ਸਾਹਿਬ, ਗਿੱਲ ਗਿੱਲ ਸਾਹਿਬ।
ਗਿੱਲ ਸਾਹਿਬ, ਹਾਂਜੀ ਹਾਂਜੀ ਨਹੀਂ, ਤੁਸੀਂ ਗੋਸਲ ਸਾਹਿਬ, ਤੁਸੀਂ ਮੈਂ ਤੁਹਾਡਾ ਅੱਗੇ ਪਹਿਲਾਂ ਗੋਸਲ ਸਾਹਿਬ ਤੋਂ ਪਹਿਲਾਂ ਗੋਸਲ ਸਾਹਿਬ, ਫਿਰ ਗਿੱਲ ਸਾਹਿਬ ਜੀ, ਜੇਪੀਐਸ ਗਿੱਲ ਜੀ ਔਰ ਸਾਡੇ ਦਰਲਾਜ ਸੰਧਾਵਾਲੀਆ ਜੀ ਸੈਕਟਰੀ ਆ।
ਹਾਂਜੀ ਹਾਂਜੀ।
ਔਰ ਇਹਦੇ 'ਚ ਨਿਊਟ੍ਰੀਸ਼ਨ ਦਾ, ਡਾਈਟ ਦਾ ਬਹੁਤ ਵੱਡਾ ਰੋਲ ਹੈ, ਮੈਡਮ ਕਿਰਨ ਬੈਂਸ। ਸੋ ਇਸੇ ਤਰ੍ਹਾਂ ਸਾਡੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਤੋਂ ਹੋ ਗਏ ਸੰਧਾਵਾਲੀਆ ਜੀ ਔਰ ਸਾਡੇ ਡਾਇਰੈਕਟਰ ਹੈਗੇ, ਸਾਡੇ ਡਾਇਰੈਕਟਰ health ਸਰਵਿਸਿਜ਼ ਡੀਆਰਐਮਈ। ਅਸੀਂ ਆਪਸ 'ਚ ਵੀ ਗੱਲ ਕਰਦੇ ਸੀ, ਸਾਨੂੰ ਲੱਗਦਾ ਸੀ ਵੀ ਇਹ ਸਮੇਂ ਦੀ ਲੋੜ ਹੈ। ਇਹਦੇ ਜਿਹੜਾ ਸਵਾਲ ਹੈ ਨਾ, ਜਿਹੜਾ ਜਦੋਂ ਕੋਈ ਵੀ ਜਿਹੜੇ ਸਾਡੇ ਡਾਕਟਰਸ ਹੁੰਦੇ ਆ, ਸਾਨੂੰ ਤਾਂ ਹਰ ਚੀਜ਼ ਵਾਸਤੇ we have to ask why ਕਹਿੰਦੇ ਆ ਨਾ, ਜਿਹੜੇ ਸਿਪਾਹੀ ਹੈ, he has to do and die and the doctor has to ask why. ਤੇ ਸਾਡੇ ਇਹ ਜਿਹੜੀ ਵਾਈ ਸੀ, ਇਹਦਾ ਜਵਾਬ ਮਤਲਬ ਨਾ ਤਾਂ ਇਕੱਲੇ ਮੈਡੀਕਲ ਵਾਲਿਆਂ ਕੋਲੇ ਸੀ, ਨਾ ਇਹਨਾਂ ਕੋਲ ਸੀ। ਔਰ ਅੱਜ ਆਪਾਂ ਤੁਸੀਂ ਦੇਖੋ ਵੀ ਇਹ ਜਿਹੜਾ ਸਿਹਤ ਨਾਲ ਸੰਬੰਧਿਤ ਮਸਲਾ ਹੈ, ਇਹਦੀ ਅਸੀਂ ਜਿਹੜੀ ਕਰ ਰਹੇ ਹਾਂ, ਮੀਟਿੰਗ ਕਰ ਰਹੇ ਹਾਂ, ਅਸੀਂ ਖੇਤੀਬਾੜੀ ਯੂਨੀਵਰਸਿਟੀ 'ਚ ਕਰ ਰਹੇ ਹਾਂ, ਜਿਨ੍ਹਾਂ ਨੇ ਪਹਿਲਾਂ ਖੇਤੀਬਾੜੀ ਦੇ ਵਿੱਚ, ਆਪਣਾ ਪੋਲਟਰੀ ਦੇ ਵਿੱਚ ਔਰ ਡੇਅਰੀ ਦੇ ਵਿੱਚ ਰੈਵੋਲੂਸ਼ਨ ਕੀਤੀ, ਤੇ ਹੁਣ ਜਿਹੜੀ ਇਹ ਇੱਕ ਬੜੀ ਗੁੰਝਲਦਾਰ ਸਮੱਸਿਆ ਹੈਗੀ ਆ, ਉਹਦਾ ਹੱਲ ਵੀ ਸ਼ਾਇਦ ਇਸੇ ਜਗ੍ਹਾ ਤੇ ਲੱਭੇਗਾ। ਇਹਨਾਂ ਨੇ ਇੱਕ ਜਿਮ ਵੀ ਬਣਾਇਆ। ਸੋ ਇਹਦੇ ਡਿਫਰੈਂਟ ਆਸਪੈਕਟ ਸੀਗੇ ਜੀ, ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਤੇ ਉਹਦੇ 'ਚ ਜਿਹੜੀਆਂ ਅਚਾਨਕ ਡੈਥ ਹੋ ਰਹੀਆਂ ਸੀਗੀਆਂ ਜਾਂ ਹੋਰ ਲੋਕਾਂ ਦੀ, ਇਹਦਾ ਮਤਲਬ ਵੀ ਜਿਹੜੇ ਬੰਦਿਆਂ ਦੀ ਸਿਹਤ ਠੀਕ ਨਹੀਂ ਆ, ਬਹੁਤ ਸਾਰੇ ਬੰਦਿਆਂ ਦੀ, ਕੁਛ ਇੱਕ ਬੰਦੇ ਨੂੰ ਹੋ ਸਕਦਾ ਕਿ ਕੋਈ ਖਾਸ ਕੋਈ ਕਾਰਡੀਅਕ ਕਾਰਨ ਸੀਗਾ। ਤੇ ਉਹਦੇ ਵਾਸਤੇ ਅਸੀਂ ਇੱਕ ਪੂਰਾ ਗਰੁੱਪ ਬਣਾ ਕੇ ਡਾਕਟਰ ਸਾਹਿਬ ਨੇ ਹੋਰ ਵੀ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਖੁਸ਼ੀ ਦੀ ਗੱਲ ਇਹ ਆ ਕਿ ਇਹਦੇ 'ਚ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਦੇ ਚੇਅਰਪਰਸਨ, ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਦਿੱਲੀ ਦੇ ਵਿੱਚ ਲੋਕ ਬਹੁਤ ਗੱਲਾਂ ਕਰਦੇ ਸੀ ਇਹਦੀਆਂ, ਤੇ ਉਹ ਚਾਹੁੰਦੇ ਸੀ ਕੋਈ ਸਟੱਡੀ ਹੋਣੀ ਚਾਹੀਦੀ ਹੈ। ਤੇ ਇੱਕ ਡਾਕਟਰ ਟਲ ਹੈਗੇ ਆ ਜੀ ਆਪਣੇ ਗੁੜਗਾਉਂ ਤੋਂ, ਇਸੇ ਤਰ੍ਹਾਂ ਡਾਕਟਰ ਕਲੇਰ ਹੈਗੇ ਆ ਜਿਹੜੇ ਕਿ ਅੱਜ ਕੱਲ੍ਹ ਦਿੱਲੀ ਫੋਰਟਿਸ ਦੇ ਵਿੱਚ ਹੈ। ਬਹੁਤ ਸਾਰੇ ਜਿਹੜੇ ਡਾਕਟਰ ਹੈਗੇ ਆ ਨੈਸ਼ਨਲ ਲੈਵਲ ਦੇ ਜਿਹੜੇ ਕਾਰਡੀਓਲੋਜਿਸਟ ਆ, ਉਹਨਾਂ ਨੇ ਬੜਾ ਕੀਨ ਇੰਟਰਸਟ ਔਰ ਡਿਫਰੈਂਟ ਫੀਲਡਸ ਤੋਂ ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹਨਾਂ ਨੂੰ ਸੀਗਾ ਕਿ ਸਾਡੇ ਮੈਨੂੰ ਚੰਡੀਗੜ੍ਹ ਵਾਲੇ ਮੀਡੀਆ ਵਾਲੇ ਕਹਿੰਦੇ ਸੀ ਤੁਸੀਂ ਇਹ ਵਾਲੀ ਮੀਟਿੰਗ ਚੰਡੀਗੜ੍ਹ 'ਚ ਕਰੋ। ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ੍ਹ ਮਾਡਰਨ ਲਾਈਫ ਹੈ, ਇਹ ਬਹੁਤ ਸਟ੍ਰੈਸਫੁਲ ਹੋ ਗਈ ਆ। ਅਸੀਂ ਸੋਚਿਆ ਵੀ ਇੱਕ ਸਟ੍ਰੈਸ ਫੈਕਟਰ ਹੋ ਸਕਦਾ, ਜਿਹੜੇ ਕੁਝ ਕਾਰਡੀਅਕ ਕਾਜ਼ਸ ਹੋ ਸਕਦੇ ਆ ਕਿ ਉਹਨਾਂ ਦੇ ਕੋਈ ਪ੍ਰੀ ਐਗਜ਼ਿਸਟਿੰਗ ਹਾਰਟ ਦੇ ਵਿੱਚ ਪ੍ਰੋਬਲਮ ਹੈਗੀ ਆ, ਕੋਈ ਵੀਕ ਏਰੀਆ ਹੈਗਾ ਜਿਹੜਾ ਉਸ ਵੇਲੇ ਮੈਨੀਫੈਸਟ ਕਰ ਗਿਆ। ਇਸ ਤੋਂ ਸਿਵਾਏ ਅਸੀਂ ਸੋਚਿਆ ਵੀ ਕੀ ਕੁਝ ਐਨਵਾਇਰਮੈਂਟ 'ਚ ਹੈ, ਕੋਈ ਤੁਹਾਡੀ ਡਾਈਟ ਵਿੱਚ ਹੈ। ਉਹਦੇ ਵਾਸਤੇ ਮੈਡਮ ਨੇ, ਤੁਸੀਂ ਅੱਜ ਦੇਖੋਗੇ, ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਡਾਈਟ ਜਿਹੜੀ ਹੈਗੀ ਆ, ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ADVISORY ਤਿਆਰ ਕੀਤੀ ਹੈ, ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਉਹਨਾਂ ਕੋਲੇ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ, ਚਾਹੇ ਫੂਡ ਟੈਸਟਿੰਗ ਦੀ ਹੋਵੇ, ਕੁਝ ਫੈਸਿਲਿਟੀ ਸਾਡੇ ਕੋਲੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਕੋਲ ਹੈਗੀ ਆ। ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ 'ਚ ਅ, ਜਿਵੇਂ ਤੁਹਾਡੇ ਫੰਗਲ ਅਲਫਾ ਟੌਕਸਿਨਸ, ਉਹਦੇ ਨਾਲ ਵੀ ਸਡਨ ਕਾਰਡੀਅਕ ਡੈਥ ਹੋ ਸਕਦੀ ਆ, ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ, ਉਹਦੇ ਨਾਲ ਵੀ ਕੰਡਕਸ਼ਨ ਡਿਫੈਕਟਸ ਆਉਂਦੇ ਆ। ਕੋਈ ਸਟੀਰੋਇਡ ਜਿਹੜੇ ਅ, ਜ- ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ, ਉਹ ਫੂਡ ਸਪਲੀਮੈਂਟਸ, ਕਿ ਉਹਦੇ ਵਿੱਚ ਕੋਈ ਸਟੀਰੋਇਡਸ, ਫੰਗਲ ਅਲਫਾ ਟੌਕਸਿਨਸ, ਕੋਈ ਪੈਸਟੀਸਾਈਡਸ ਜਾਂ ਕੋਈ ਹੋਰ ਹੈਵੀ ਮੈਟਲਸ ਵੀ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਦੇ ਟੈਸਟਿੰਗ ਵੀ ਕਰਾਂਗੇ। ਸ਼ੁਰੂਆਤ ਹੈ ਇੱਕ ਉਹਨਾਂ ਦੀ, ਅ, ਜੋ ਫੂਡ ਸਪਲੀਮੈਂਟਸ ਹੈ ਉਹਨਾਂ ਦੀ ਟੈਸਟਿੰਗ ਕਰਾਂਗੇ, ਜੋ ਖਾਣਾ ਖਾਂਦੇ ਆ ਲੋਕ ਟੈਸਟ ਕਰਾਂਗੇ। ਜਿਹੜੇ ਪੀਪੀਐਸਸੀ ਸਾਡੇ ਪੀ- punjab ਪੋਲੂਸ਼ਨ ਕੰਟਰੋਲ ਬੋਰਡ ਦੇ ਪੀਪੀਸੀਬੀ ਦੇ ਜਿਹੜੇ ਚੇਅਰਪਰਸਨ ਹੈ ਰੀਨਾ ਗੁਪਤਾ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਇੰਡੋਰ ਜਿਹੜੀ ਹੈਗੀ ਹੈ ਨਾ ਉਹ ਏਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿਮ ਦੇ ਵਿੱਚ ਪੱਚੀ ਤੀਹ ਚਾਲੀ ਬੰਦੇ ਵਰਕਆਊਟ ਕਰ ਰਹੇ ਆ, ਮਸ਼ੀਨਾਂ ਵੀ ਚੱਲ ਰਹੀਆਂ, ਕਿ ਉਹਦੇ 'ਚ ਆਕਸੀਜਨ ਦਾ ਲੈਵਲ ਘਟਦਾ ਤੇ ਕਿੰਨਾ ਘਟਦਾ, ਉਹ ਵੀ ਟੈਸਟ ਕਰਾਂਗੇ। ਸੋ ਇਹ ਸਾਰੇ ਅ, ਜਿੰਨਾ ਸਾਡਾ ਮਲਟੀ ਡਿਸਪਲਿਨਰੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਤੇ ਮਲਟੀ ਫੈਕਟੋਰੀਅਲ ਜਿਹੜੀ ਹੈਗੀ, ਜਿਹਨੂੰ ਅਸੀਂ ਡਿਜ਼ੀਜ਼ ਕਹਿੰਦੇ ਆ, ਵੀ ਇਹਦੇ 'ਚ ਕਿਹੜੇ ਕਿਹੜੇ ਹੈ, ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ, ਡਾਈਟ ਨਾਲ ਰਿਲੇਟਡ ਕੀ ਹੈ।
ਇਹਦੇ ਕੋਈ ਮੈਂਡੇਟਰੀ ਆਪਣਾ ਹੋਣਗੇ ਜਿਹੜੀ ਗਾਈਡਲਾਈਨਸ ਹੈਗੀਆਂ ਜਾਂ?
ਦੇਖੋ, ਅਸੀਂ ਅ, ਮੈਨੂੰ ਲੱਗਦਾ ਕਿ ਦੋ ਤਰੀਕੇ ਹੁੰਦੇ ਆ। ਇੱਕ ਤਾਂ ਰਿਫਾਰਮਿਸਟ ਹੁੰਦਾ ਜੀ ਮਤਲਬ ਨਾ ਪਹਿਲਾਂ ਆਪਾਂ ਰਿਫਾਰਮ ਕਰਕੇ ਥਰੂ ਐਜੂਕੇਸ਼ਨ ਪਹਿਲਾਂ ਸਾਡੀ ਕੋਸ਼ਿਸ਼ ਹੋ ਗਈ। ਇੱਕ ਵਾਰ ਪਹਿਲਾਂ ਇੱਕ ਵਾਰੀ ਨਾ ਜਦੋਂ ਕੋਈ ਜਿਹੜੀ ਜਿਹੜੀ ਅ, ਮਤਲਬ ਆਮ ਬੰਦੇ ਵਾਸਤੇ ਯੂਜ਼ਫੁਲ ਇਨਫੋਰਮੇਸ਼ਨ ਹੈ, ਉਹ ਲੋਕ ਉਹਨੂੰ ਅਡਾਪਟ ਕਰਦੇ ਆ, ਤੇ ਜਿਹੜਾ ਤੁਸੀਂ ਦੂਜੇ ਵਾਲਾ ਗੱਲ ਹੈਗਾ ਉਹ ਤੁਸੀਂ ਇਨਫੋਰਸ ਕਰ ਲਓ। ਤੁਸੀਂ ਆਪਣੇ ਜਿਹੜਾ ਹੈਲਮਟ ਕੀਤੇ ਹੋਏ ਆ ਨਾ ਜੀ, ਕਿੰਨੇ ਕੁ ਬੰਦੇ ਪਾਉਂਦੇ ਆ ਉਹ? ਮਤਲਬ ਤੁਹਾਡੇ ਮਤਲਬ ਇਨਕਲੂਡਿੰਗ ਆਪਣੇ ਪੱਤਰਕਾਰ ਭਰਾ, ਕਿੰਨੇ ਬੰਦੇ ਪਾਉਂਦੇ ਆ ਉਹ? ਤੇ ਜਾਂ ਤੁਸੀਂ ਸੀਟ ਬੈਲਟ ਆ, ਕਿੰਨੇ ਬੰਦੇ ਲਾਉਂਦੇ ਆ ਉਹ? ਇਹ ਜਿਹੜੀ ਚੇਂਜ ਜਿਹੜੀ ਚੇਂਜ ਥਰੂ ਐਜੂਕੇਸ਼ਨ ਆਉਂਦੀ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਐਜੂਕੇਟ ਕਰੀਏ। ਔਰ ਅਸੀਂ ਅ, ਇਹ ਕਰ ਰਹੇ ਹਾਂ ਜੀ, ਇੰਟਰੋਡਿਊਸ ਕਰ ਰਹੇ ਹਾਂ ਕਿ ਅਸੀਂ ਜਿਹੜਾ ਵੀ ਕੋਈ ਵੀ ਮੈਡੀਕਲ ਗ੍ਰੈਜੂਏਟ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਨਰਸ ਹੈ ਜਾਂ ਪੈਰਾਮੈਡਿਕ ਹੈ, ਉਹਨਾਂ ਸਾਰਿਆਂ ਦੀ ਐਡਵਾਂਸ ਲਾਈਫ ਸਪੋਰਟ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਕੋਈ ਵੀ ਡਿਗਰੀ ਕਰਦਾ, ਚਾਹੇ ਉਹ ਬੀਐਸਸੀ ਐਗਰੀਕਲਚਰ ਕਰਦਾ, ਬੀਏ ਕਰਦਾ, ਐਮਏ ਕਰਦਾ, ਇੰਜੀਨੀਅਰਿੰਗ ਦੀ ਕੋਈ ਵੀ ਕਰਦਾ ਉਹ, ਤੇ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਆਣੀ ਚਾਹੀਦੀ ਹੈ ਫॉर their own benefit, ਜਿਹੜੀਆਂ ਕਾਮਨ ਕੰਡੀਸ਼ਨਸ ਹੈ।
ਸਰ, ਇੰਸੀਡੈਂਟ ਤਾਂ ਲਗਭਗ ਹਰ ਸਟੇਟ 'ਚ ਹੁੰਦੇ, ਇਹਨੂੰ ਆਪਾਂ ਸੈਂਟਰ ਨਾਲ ਵੀ ਸ਼ੇਅਰ ਕਰਾਂਗੇ ਵੀ ਤਾਂ ਕਿ ਇਹ ਸਰਕੂਲੇਟ ਹੋ।
ਉਹ ਕਰਾਂਗੇ ਜੀ। ਪਹਿਲਾਂ ਪਹਿਲੀ ਗੱਲ ਹੈ ਵੀ ਆਪਾਂ ਪਹਿਲਾਂ ਤਾਂ ਕੰਮ ਕਰੀਏ, ਆਪਣੇ ਕੋਲੇ ਅਥੈਂਟਿਕ ਡਾਟਾ ਹੋਵੇ। ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਰੇ ਦੇਸ਼ ਦੇ ਕਾਰਡੀਓਲੋਜਿਸਟ ਜਿਹੜੇ ਪੜ੍ਹੇ ਲਿਖੇ ਬੰਦੇ ਆ, ਮੈਨੂੰ ਖੁਦ ਲੋਕ, ਅਸੀਂ ਤਾਂ ਸ਼ੁਰੂ ਨਹੀਂ ਕੀਤੀ, ਲਾਂਚ ਨਹੀਂ ਕੀਤੀ, ਅਸੀਂ ਆਲਰੇਡੀ ਕਹਿ ਰਹੇ ਆ ਕਿ we want to be part of this.
Sir, ਇੱਕ ਛੋਟੇ ਛੋਟੇ ਜਿਮ ਬਹੁਤ ਨੇ ਜਿਨ੍ਹਾਂ ਨੂੰ ਨੌਲੇਜ ਨਹੀਂ ਆ, ਮਸ਼ੀਨਾਂ ਲਿ ਰੱਖੀਆਂ ਉਹਨਾਂ ਨੇ, ਤਾਂ ਆਪਣੇ ਬੱਚਿਆਂ ਨੂੰ ਜਿਹੜੇ ਸਪਲੀਮੈਂਟ ਖਵਾ ਰਹੇ ਨੇ, ਇੰਜੈਕਸ਼ਨ ਲਵਾ ਰਹੇ ਨੇ।
ਉਹ ਮੈਂ ਤੁਹਾਨੂੰ ਦੱਸਿਆ ਨਾ, ਸਪਲੀਮੈਂਟਸ ਦੀ ਜਾਂਚ ਕਰਾਂਗੇ ਅਸੀਂ ਸਾਰੇ।
ਤੇ ਗਾਈਡਲਾਈਨ ਅੱਜ ਇਸ਼ੂ ਹੋਣੀ ਹੈ ਜਾਂ ਕੋਈ ਸਟੱਡੀ ਸ਼ੁਰੂ ਹੋ ਰਹੀ ਹੈ?
ਅੱਛਾ ਸਰ, ਇਹ ਸਰ
ਨਹੀਂ ਨਹੀਂ,
ਅੱਜ ਅੱਜ ਜਿਹੜਾ ਹੈਗਾ ਅਸੀਂ ਗਾਈਡਲਾਈਨਸ ਦੇਵਾਂਗੇ, ਸਟੱਡੀ ਦੀ ਵੀ ਸ਼ੁਰੂਆਤ ਹੀ ਸਮਝ ਲਓ ਤੁਸੀਂ ਇਹਨੂੰ। ਅਸੀਂ ਜਿਹੜੀ ਅਹ, ਸ- ਜਿਹੜੇ ਤੁਹਾਡੇ ਜਿੰਨੇ ਵੀ ਫੂਡ ਸਪਲੀਮੈਂਟਸ ਆ, ਉਹਨਾਂ ਦੀ ਟੈਸਟਿੰਗ ਸ਼ੁਰੂ ਹੋ ਜਾਏਗੀ। ਜਿਹੜੀਆਂ ਸਬਜ਼ੀਆਂ, ਦੂਜੀਆਂ ਚੀਜ਼ਾਂ ਜੋ ਵੀ ਆਪਾਂ ਖਾਂਦੇ ਆ, ਉਹਨਾਂ ਸਾਰਿਆਂ ਦੀ ਟੈਸਟਿੰਗ ਟੈਸਟਿੰਗ ਕਰਾਂਗੇ, ਵਟ ਐਵਰ ਵੀ ਕੰਜ਼ਿਊਮ। ਤੇ ਜਿਸ ਤਰ੍ਹਾਂ ਏਅਰ ਦਾ ਬਾਕੀ ਡਾਟਾ ਤਾਂ ਹੈ ਹੀ ਆ ਆਪਣੇ ਕੋਲੇ, ਲੇਕਿਨ ਅਸੀਂ ਇਨਡੋਰ ਵੀ ਦੇਖਾਂਗੇ ਵੀ ਉਹ
ਗਾਈਡਲਾਈਨਸ ਤੇ ਸਾਡੇ ਨਾਲ
ਅੱਜ।
ਹਾਂ, ਕਰਾਂਗੇ ਜੀ, ਕਰਾਂਗੇ।
ਸਰ, ਇਸ ਤੋਂ ਇਲਾਵਾ ਮਿਲਕ ਪ੍ਰੋਡਕਟਸ ਨੂੰ ਲੈ ਕੇ ਵੀ ਤੁਸੀਂ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਉਹ ਵੀ ਅਹ, ਜਿਵੇਂ ਪਨੀਰ ਹੋ ਗਿਆ ਜਾਂ
ਅ, ਦੇਖੋ, ਉਹ ਮੈਂ ਅ, ਜਿਹੜਾ ਹੈਗਾ ਅਸੀਂ ਮੈਂ ਕੱਲ ਪੂਰਾ ਡਾਟਾ ਦਿੱਤਾ ਸੀ ਉਹਦਾ। ਅ, ਸਭ ਤੋਂ ਜ਼ਿਆਦਾ ਜਿਹੜੀ ਅਡਲਟਰੇਸ਼ਨ ਹੋ ਰਹੀ ਹੈ, ਮਿਲਾਵਟ ਹੋ ਰਹੀ ਹੈ, ਉਹ ਹੋ ਰਹੀ ਹੈ ਪਨੀਰ ਔਰ ਦੇਸੀ ਘਿਓ ਦੇ ਵਿੱਚ। ਮਸਾਲਿਆਂ 'ਚ ਵੀ ਹੈ, ਦੁੱਧ 'ਚ ਬਹੁਤ ਘੱਟ ਹੈ ਉਹਦੇ 'ਚ। ਮਤਲਬ ਇਹਨਾਂ 'ਚ ਨਾ, ਉਹਦੇ 'ਚ ਕੋਈ ਵੀ ਹਾਰਮਫੁਲ ਨਹੀਂ ਹੈ। ਜੇ ਹੈ ਤਾਂ ਵੱਧ ਤੋਂ ਵੱਧ ਉਹਦੇ 'ਚ ਜਿਹੜਾ ਹੈਗਾ ਸਬਸਟੈਂਡਰਡ ਆਪਾਂ ਕਹਿੰਦੇ ਨੇ ਵੀ ਕਿਸੇ ਨੇ ਪਾਣੀ ਪਾਤਾ, ਕੁਝ ਹੋਰ ਕਰ ਲਿਆ, ਜਾਂ ਉਹਨੂੰ ਸੰਘਣਾ ਕਰਨ ਵਾਸਤੇ ਕੋਈ ਸਕਿਮਡ ਮਿਲਕ ਪਾਤਾ ਜਾਂ ਕੁਝ ਪਾਤਾ, ਉਹ ਸਿਹਤ ਲਈ ਹਾਨੀਕਾਰਕ ਨਹੀਂ ਹੈ। ਪਨੀਰ ਤੇ ਘਿਓ ਦੇ ਵਿੱਚ ਹਾਨੀਕਾਰਕ ਵੀ ਹੈ। ਉਹਦੀ ਵੀ ਅਸੀਂ ਸਟ੍ਰਿਕਟ ਹੈ ਜੀ ਉਹਦੇ 'ਚ। ਜਿਹੜਾ ਤੁਹਾਨੂੰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਔਰ ਦੂਜੇ ਸੱਜਣਾਂ ਦਾ ਵੀ, ਸਾਨੂੰ ਜਦੋਂ ਵੀ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਮਿਲਦੀ ਹੈ ਜੀ, ਉਹ ਅ, ਅਸੀਂ ਉਹਦੇ ਤੇ ਸਟ੍ਰਿਕਟ ਐਕਸ਼ਨ ਕਰਦੇ ਹਾਂ। ਉਹਦੇ ਤੇ ਕੋਈ ਉਹਨਾਂ ਨਾਲ ਕੋਈ ਮਤਲਬ ਦੇਖੋ, ਇਹਦੇ 'ਚ ਇੱਕ ਤਾਂ ਜਿਹੜਾ ਇਸ ਵੇਲੇ ਤਾਂ ਅੱਜ ਤਾਂ ਅਸੀਂ ADVISORY ਜਾਰੀ ਕੀਤੀ ਆ ਵੀ ਜਿਹੜਾ ਤੁਹਾਡੀ ਖੁਰਾਕ ਬਾਰੇ, ਨਿਊਟ੍ਰੀਸ਼ਨ ਬਾਰੇ ਔਰ ਤੁਸੀਂ ਐਕਸਰਸਾਈਜ਼ ਕਿਸ ਤਰ੍ਹਾਂ ਕਰਨੀ ਹੈ, ਵੀ ਕਿਹੜਾ ਬੰਦਾ ਕਿਹੜੀ ਐਕਸਰਸਾਈਜ਼ ਕਰ ਸਕਦਾ। ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏਗੀ ਵੀ ਇਹਦਾ ਕਾਰਨ ਕੀ ਆ, ਵੀ ਕਾਰਡੀਅਕ ਕਾਜ਼ਸ ਹੈ, ਕੋਈ ਹਾਰਟ ਪ੍ਰੋਬਲਮ ਹੈ ਜਾਂ ਕੋਈ ਸਟ੍ਰੈਸ ਕਰਕੇ ਹੈ, ਜਾਂ ਕੋਈ ਉਹਨਾਂ ਦੀ ਨਿਊਟ੍ਰੀਸ਼ਨ ਦੇ ਵਿੱਚ ਅਲਫਾ ਟੌਕਸਿਨਸ ਹੈ, ਕੋਈ ਸਟੀਰੋਇਡ ਜਾਂ ਹੈਵੀ ਮੈਟਲਸ ਆ, ਵੀ ਕਿਉਂ ਹੋ ਰਿਹਾ ਹੈ ਸਾਰਾ। ਉਹਦੀ ਹੁਣ ਸਟੱਡੀ ਹੋਏਗੀ, ਉਹਦੀ ਸਾਨੂੰ ਸਟੱਡੀ ਸ਼ੇਅਰ ਕਰਾਂਗੇ। ਸਾਨੂੰ ਮੈਨੂੰ ਲੱਗਦਾ ਵੀ ਛੇ ਮਹੀਨੇ ਚ ਇਹਦੇ ਰਿਜ਼ਲਟਸ ਆ ਜਾਣਗੇ।
ਸਰ ਜੀ, ਜਿਸ ਤਰੀਕੇ ਨਾਲ ਜੀ ਪੀਏਯੂ ਤੇ ਡੀਐਮਸੀ ਦੇ ਅ, ਸਹਿਯੋਗ ਦੇ ਨਾਲ ਜਿੱਦਾਂ ADVISORY ਜਾਰੀ ਕੀਤੀ ਗਈ ਹੈ, ਤਾਂ ਹੋਰ ਇਸ ਦੀ ਰਿਸਰਚ ਅੱਗੇ ਚੱਲਦੀ ਰਹੇਗੀ ਜਿਸ
ਇਹਦੀ ਰਿਸਰਚ ਹੁਣ ਹਾਂਜੀ ਸ਼ੁਰੂ ਹੋਈ ਹੈ ਜੀ, ਚੱਲੇਗੀ। ਸਾਡਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਵੀ ਕਰੇਗਾ, Punjab ਪੋਲਿਊਸ਼ਨ ਕੰਟਰੋਲ ਬੋਰਡ ਵੀ ਕਰੇਗਾ।
ਸਰ, ਇਹ ਮਤਲਬ ਅ, ਭਾਰਤ ਦੇ ਵਿੱਚ ਪਹਿਲੀ ਵਾਰ ਕੁਝ ਇਸ ਤਰੀਕੇ ਦੀ ਜਿਹੜੀ ਕਿ ADVISORY ਜਾਰੀ ਕੀਤੀ ਗਈ ਹੈ?
ਜੀ, I think so.
Thank you.
ਬਿਲਕੁਲ।
ਅੱਜ ਅਸੀਂ ਜਿਹੜੀ health ADVISORY ਰਿਲੀਜ਼ ਕੀਤੀ ਹੈ, ਜਿਹੜੀ ਕਿ ਜਿਮ ਵਾਸਤੇ ਕਿਹੜੀ ਕਿਹੜੀ ਡਾਈਟ ਹੈ, ਜਿਹੜੇ ਖਾਣਾ ਹੈ ਜਿਹੜੇ ਦੇ ਨਾਲ ਨੁਕਸਾਨ ਹੁੰਦਾ, ਉਹਦੇ ਬਾਰੇ ਦੱਸਿਆ ਗਿਆ ਔਰ ਕਿਹੜੇ ਲੋਕਾਂ ਨੂੰ ਕੁਝ ਟੈਸਟ ਪਹਿਲਾਂ ਕਰਾਉਣੇ ਪੈਂਦੇ ਆ ਜਿਮ ਜਾਣ ਤੋਂ ਪਹਿਲਾਂ, ਉਹਦੇ ਬਾਰੇ ਦੱਸਿਆ ਗਿਆ। ਸੋ ਇਹ ਜਿਹੜੀ ਜਾਣਕਾਰੀ ਹੈ, ਮੇਰਾ ਖਿਆਲ ਹਿੰਦੁਸਤਾਨ ਦੀ ਪਹਿਲੀ ਇਹ ਇਹ ਹੈਗੀ ADVISORY ਤੇ ਮੇਰਾ ਖਿਆਲ ਹੈ ਕਿ ਜੋ ਇਹ ਰਿਲੀਜ਼ ਹੋਈ ਹੈ, ਤੁਸੀਂ ਸਾਰੇ ਜਾਣੇ ਇਸ ਨੂੰ ਮੀਡੀਆ ਦੇ ਥਰੂ, ਪ੍ਰੈਸ ਦੇ ਥਰੂ ਆਮ ਤੌਰ ਤੇ ਜੇ ਇਹਨੂੰ ਸਰਕੂਲੇਟ ਕਰਾਂਗੇ ਤਾਂ ਆਪਾਂ ਨੂੰ ਬਹੁਤ ਬੈਨੀਫਿਟ ਹੋਏਗਾ।
ਸਰ, ਇਸ ਯੂਥ ਨੂੰ ਕਿੰਨਾ ਕੁ ਫਾਇਦਾ ਹੋਏਗਾ?
ਇਹ ਯੂਥ ਵਾਸਤੇ ਹੀ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਈ ਵਾਰ ਕਿ ਇਹ ਗਲਤ ਚੀਜ਼ਾਂ ਕੀ ਹੈਗੀਆਂ, ਜਿੱਦਾਂ ਕਿ ਐਨਾਬੋਲਿਕ ਸਟੀਰੋਇਡ, ਐਫੈਡਰਿਨ, ਇਹ ਡਾਇਰੈਕਟ ਹਾਰਟ ਤੇ, ਕਿਡਨੀ ਤੇ ਲਿਵਰ ਤੇ ਅਸਰ ਪਾਉਂਦੇ ਆ। ਸੋ ਆਮ ਸ਼ੋਰ ਕਿ ਇਹਦੇ ਨਾਲ ਕਾਫੀ ਬੈਨੀਫਿਟ ਹੋਏਗਾ।
ਤਾਂ ਸਾਡੇ ਨਾਲ ਸਿਵਲ ਸਰਜਨ ਮੈਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਜਿਸ ਤਰੀਕੇ ਨਾਲ ADVISORY ਜਾਰੀ ਕੀਤੀ ਗਈ ਹੈ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜੋ ਯੂਥ ਜਿਹੜਾ ਕਿ ਜਿਮ ਜਾਂਦਾ, ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਹੋਏਗਾ ਇਸ ਚੀਜ਼ ਦਾ?
ਹਾਂਜੀ, ADVISORY ਜਿਵੇਂ ਕਿ ਤੁਸੀਂ ਦੇਖਿਆ ਜਾਰੀ ਕੀਤੀ ਗਈ ਹੈ ਸਾਡੇ ਮਾਨਯੋਗ ਅ, ਸਿਹਤ ਮੰਤਰੀ ਨਾਲ ਔਰ ਇਹ ਬੜੇ ਐਕਸਪਰਟਸ ਜਿਹੜੀ ਡੀਐਮਸੀ ਦੀ ਟੀਮ ਹੈ ਔਰ ਪੀਏਯੂ ਦੀ ਟੀਮ ਹੈ, ਉਹਨਾਂ ਨੇ ਮਿਲ ਕੇ ADVISORY ਤਿਆਰ ਕੀਤੀ ਹੈ ਵਿਦ ਐਡਵਾਈਸ ਫਰੋਮ ਏਮਸ ਦੇ ਡਾਕਟਰ ਔਰ ਸਾਰਿਆਂ ਦੇ ਨਾਲ ਮਿਲ ਕੇ, ਐਂਡ ਇਹਦਾ ਬਹੁਤ ਫਾਇਦਾ ਹੋਏਗਾ। ਜਿਵੇਂ ਕਿ ਸਰ ਨੇ ਦੱਸਿਆ ਹੈ ਕਿ ਕਈ ਸਡਨ ਡੈਥਸ, ਕਾਰਡੀਅਕ ਡੈਥਸ ਹੋ ਰਹੀਆਂ, ਸਪੈਸ਼ਲੀ ਜਿਹੜੇ ਜਿਮ 'ਚ ਜਾਂਦੇ ਆ। ਜਿਵੇਂ ਅਸੀਂ ਸ- ਅ, ਸ਼ਿਫਾਲੀ ਆਪਣੀ ਇੱਕ ਐਕਟਰੈਸ ਦੀ, ਉਹਦੀ ਡੈਥ ਹੋਈ ਔਰ ਹੋਰ ਵੀ ਸਿਧਾਰਥ ਸ਼ੁਕਲਾ ਵਗੈਰਾ, ਸਡਨ ਕਾਰਡੀਅਕ ਡੈਥਸ ਹੋਈਆਂ ਤੇ I think ਬਹੁਤ ਜ਼ਿਆਦਾ ਇਹਦਾ ਬੈਨੀਫਿਟ ਹੋਏਗਾ ਜੇ ਇਹਨੂੰ ਫੋਲੋ ਕਰਦੇ।